ਐਡਵੋਕੇਟ ਸਾਹਿਬ ਦੇ ਖਿਲਾਫ police ਨੇ ਜਿਹੜਾ ਹੈਗਾ ਝੂਠਾ ਪਰਚਾ ਦਰਜ ਕੀਤਾ ਹੈ। ਵਕੀਲਾਂ ਦੇ ਉੱਤੇ ਤਸ਼ੱਦਦ ਦਾ ਮਤਲਬ ਇਹ ਹੈਗਾ ਕਿ ਵਕੀਲਾਂ ਦੀ ਡਿਗਨਿਟੀ ਨੂੰ ਜਿਹੜਾ ਹੈਗਾ ਹੱਥ ਪਾਉਣ ਵਾਲੀ ਗੱਲ।
ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ। ਕਿਸੇ ਵਕੀਲ ਦੇ ਨਾਲ ਕੋਈ ਐਫ ਆਈ ਆਰ ਲਾਂਚ ਹੋ ਰਹੀ ਹੈ ਜਾਂ ਕੁੱਟਮਾਰ ਹੋ ਰਹੀ ਹੈ।
ਬਟਾਲਾ ਦੇ ਵਿੱਚ ਇੱਕ ਐਡਵੋਕੇਟ ਸਾਹਿਬ ਦੇ ਖਿਲਾਫ police ਨੇ ਜਿਹੜਾ ਹੈਗਾ ਝੂਠਾ ਪਰਚਾ ਦਰਜ ਕੀਤਾ ਔਰ ਉਹ ਘਰੇਲੂ ਲੜਾਈ ਦੇ ਵਿੱਚ, ਜਦੋਂ ਕਿ ਵਕੀਲ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਵੀ ਨਹੀਂ ਸੀ, ਔਰ police ਦੀ ਇਹ ਗੁੰਡਾਗਰਦੀ ਹੈ ਕਿ ਉਹਨਾਂ ਦੇ ਉੱਤੇ ਉਹਨਾਂ ਨੂੰ ਸਿਰਫ ਨਾਨ ਬੇਲੇਬਲ ਬਣਾਉਣ ਵਾਸਤੇ ਚੈਨ ਸਨੈਚਿੰਗ ਨਾਲ ਲਾ ਕੇ ਇੱਕ ਇਸ ਤਰ੍ਹਾਂ ਦਾ ਮਤਲਬ ਜਿਹੜਾ ਹੈਗਾ ਲੋਕਾਂ ਦੇ ਵਿੱਚ ਸੁਨੇਹਾ ਦਿੱਤਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ ਉਸ ਦੇ ਇਸ਼ਾਰੇ ਦੇ ਉੱਤੇ ਕਿਸ ਤਰ੍ਹਾਂ ਲੋਕਾਂ ਦੇ ਨਾਲ ਤਸ਼ੱਦਦ ਹੋ ਰਿਹਾ। ਔਰ ਨਾਲ ਦੀ ਨਾਲ ਵਕੀਲਾਂ ਦੇ ਉੱਤੇ ਤਸ਼ੱਦਦ ਦਾ ਮਤਲਬ ਇਹ ਹੈਗਾ ਕਿ ਵਕੀਲਾਂ ਦੀ ਡਿਗਨਿਟੀ ਨੂੰ ਜਿਹੜਾ ਹੈਗਾ ਹੱਥ ਪਾਉਣ ਵਾਲੀ ਗੱਲ।
ਅੱਜ ਅੱਜ ਦਾ ਦਿਨ ਇਹ ਸਟ੍ਰਾਈਕ ਰਹੇਗੀ ਜਾਂ ਫਿਰ ਅੱਗੇ ਵੀ ਕੁਝ?
ਇਹ ਅੱਜ ਦੀ ਉਹ ਸਟ੍ਰਾਈਕ ਦੀ ਕਾਲ ਹੈਗੀ ਆ ਬਟਾਲਾ ਬਾਰ ਐਸੋਸੀਏਸ਼ਨ ਵੱਲੋਂ। ਫਿਰ ਜੇ ਕੋਈ ਇਹ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਉਹਦੇ ਮੁਤਾਬਕ ਫੈਸਲਾ ਲਿਆ।
ਅੱਜ ਦੇ ਟਾਈਮ ਦੇ ਵਿੱਚ ਇਹ ਮੰਦਭਾਗੀ ਘਟਨਾਵਾਂ ਹੁੰਦੀਆਂ ਹੀ ਜਾ ਰਹੀਆਂ ਅਤੇ ਇਹਨਾਂ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ। ਕਿਸੇ ਵਕੀਲ ਦੇ ਨਾਲ ਕੋਈ ਐਫ ਆਈ ਆਰ ਲਾਂਚ ਹੋ ਰਹੀ ਹੈ ਜਾਂ ਕੁੱਟਮਾਰ ਹੋ ਰਹੀ ਹੈ। ਇਹਦੇ ਕਰਕੇ ਸਾਨੂੰ ਸਟਰੋਂਗਲੀ ਐਕਸ਼ਨ ਲੈਣਾ ਹੀ ਪੈਣਾ ਸਾਰਿਆਂ ਨੂੰ। ਅਤੇ ਜਿਵੇਂ ਬਟਾਲਾ ਬਾਰ ਨੇ ਸਾਨੂੰ ਕਾਲ ਕੀਤੀ ਹੈ ਵੀ ਤੁਸੀਂ ਆਪਾਂ ਸਾਰਿਆਂ ਨੇ ਸਟ੍ਰਾਈਕ ਕਰਨੀ ਹੈ, ਤਾਂ ਅਸੀਂ ਉਹਨਾਂ ਦੇ ਨਾਲ ਇੱਕ ਹੈ, ਕਿਉਂਕਿ ਇੱਕ ਵਕੀਲ ਦੀ ਡਿਗਨਿਟੀ ਨੂੰ ਕਾਇਮ ਰੱਖਣ ਲਈ ਅਸੀਂ ਸਾਰੀ ਸਾਡੀ ਸਾਰਿਆਂ ਦੀ ਏਕਤਾ ਇੱਕੋ ਹੀ ਹੈ ਅਤੇ ਅਸੀਂ ਜੋ ਸਾਡੇ ਤੋਂ ਵੱਧ ਤੋਂ ਵੱਧ ਬਣਿਆ ਅਸੀਂ ਉਹ ਕਰਾਂਗੇ, ਅਸੀਂ ਉਹਨਾਂ ਦੇ ਨਾਲ ਹੈ।
ਐਡਵੋਕੇਟ ਸਾਹਿਬ ਦੇ ਖਿਲਾਫ police ਨੇ ਜਿਹੜਾ ਹੈਗਾ ਝੂਠਾ ਪਰਚਾ ਦਰਜ ਕੀਤਾ ਹੈ। ਵਕੀਲਾਂ ਦੇ ਉੱਤੇ ਤਸ਼ੱਦਦ ਦਾ ਮਤਲਬ ਇਹ ਹੈਗਾ ਕਿ ਵਕੀਲਾਂ ਦੀ ਡਿਗਨਿਟੀ ਨੂੰ ਜਿਹੜਾ ਹੈਗਾ ਹੱਥ ਪਾਉਣ ਵਾਲੀ ਗੱਲ।
ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ। ਕਿਸੇ ਵਕੀਲ ਦੇ ਨਾਲ ਕੋਈ ਐਫ ਆਈ ਆਰ ਲਾਂਚ ਹੋ ਰਹੀ ਹੈ ਜਾਂ ਕੁੱਟਮਾਰ ਹੋ ਰਹੀ ਹੈ।
ਬਟਾਲਾ ਦੇ ਵਿੱਚ ਇੱਕ ਐਡਵੋਕੇਟ ਸਾਹਿਬ ਦੇ ਖਿਲਾਫ police ਨੇ ਜਿਹੜਾ ਹੈਗਾ ਝੂਠਾ ਪਰਚਾ ਦਰਜ ਕੀਤਾ ਔਰ ਉਹ ਘਰੇਲੂ ਲੜਾਈ ਦੇ ਵਿੱਚ, ਜਦੋਂ ਕਿ ਵਕੀਲ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਵੀ ਨਹੀਂ ਸੀ, ਔਰ police ਦੀ ਇਹ ਗੁੰਡਾਗਰਦੀ ਹੈ ਕਿ ਉਹਨਾਂ ਦੇ ਉੱਤੇ ਉਹਨਾਂ ਨੂੰ ਸਿਰਫ ਨਾਨ ਬੇਲੇਬਲ ਬਣਾਉਣ ਵਾਸਤੇ ਚੈਨ ਸਨੈਚਿੰਗ ਨਾਲ ਲਾ ਕੇ ਇੱਕ ਇਸ ਤਰ੍ਹਾਂ ਦਾ ਮਤਲਬ ਜਿਹੜਾ ਹੈਗਾ ਲੋਕਾਂ ਦੇ ਵਿੱਚ ਸੁਨੇਹਾ ਦਿੱਤਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ ਉਸ ਦੇ ਇਸ਼ਾਰੇ ਦੇ ਉੱਤੇ ਕਿਸ ਤਰ੍ਹਾਂ ਲੋਕਾਂ ਦੇ ਨਾਲ ਤਸ਼ੱਦਦ ਹੋ ਰਿਹਾ। ਔਰ ਨਾਲ ਦੀ ਨਾਲ ਵਕੀਲਾਂ ਦੇ ਉੱਤੇ ਤਸ਼ੱਦਦ ਦਾ ਮਤਲਬ ਇਹ ਹੈਗਾ ਕਿ ਵਕੀਲਾਂ ਦੀ ਡਿਗਨਿਟੀ ਨੂੰ ਜਿਹੜਾ ਹੈਗਾ ਹੱਥ ਪਾਉਣ ਵਾਲੀ ਗੱਲ।
ਅੱਜ ਅੱਜ ਦਾ ਦਿਨ ਇਹ ਸਟ੍ਰਾਈਕ ਰਹੇਗੀ ਜਾਂ ਫਿਰ ਅੱਗੇ ਵੀ ਕੁਝ?
ਇਹ ਅੱਜ ਦੀ ਉਹ ਸਟ੍ਰਾਈਕ ਦੀ ਕਾਲ ਹੈਗੀ ਆ ਬਟਾਲਾ ਬਾਰ ਐਸੋਸੀਏਸ਼ਨ ਵੱਲੋਂ। ਫਿਰ ਜੇ ਕੋਈ ਇਹ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਉਹਦੇ ਮੁਤਾਬਕ ਫੈਸਲਾ ਲਿਆ।
ਅੱਜ ਦੇ ਟਾਈਮ ਦੇ ਵਿੱਚ ਇਹ ਮੰਦਭਾਗੀ ਘਟਨਾਵਾਂ ਹੁੰਦੀਆਂ ਹੀ ਜਾ ਰਹੀਆਂ ਤੇ ਇਹਨਾਂ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ। ਕਿਸੇ ਵਕੀਲ ਦੇ ਨਾਲ ਕੋਈ ਐਫ ਆਈ ਆਰ ਲਾਂਚ ਹੋ ਰਹੀ ਹੈ ਜਾਂ ਕੁੱਟਮਾਰ ਹੋ ਰਹੀ ਹੈ। ਇਹਦੇ ਕਰਕੇ ਸਾਨੂੰ ਸਟਰੋਂਗਲੀ ਐਕਸ਼ਨ ਲੈਣਾ ਹੀ ਪੈਣਾ ਸਾਰਿਆਂ ਨੂੰ। ਤੇ ਜਿਵੇਂ ਬਟਾਲਾ ਬਾਰ ਨੇ ਸਾਨੂੰ ਕਾਲ ਕੀਤੀ ਹੈ ਵੀ ਤੁਸੀਂ ਆਪਾਂ ਸਾਰਿਆਂ ਨੇ ਸਟ੍ਰਾਈਕ ਕਰਨੀ ਹੈ, ਤਾਂ ਅਸੀਂ ਉਹਨਾਂ ਦੇ ਨਾਲ ਇੱਕ ਹੈ, ਕਿਉਂਕਿ ਇੱਕ ਵਕੀਲ ਦੀ ਡਿਗਨਿਟੀ ਨੂੰ ਕਾਇਮ ਰੱਖਣ ਲਈ ਅਸੀਂ ਸਾਰੀ ਸਾਡੀ ਸਾਰਿਆਂ ਦੀ ਏਕਤਾ ਇੱਕੋ ਹੀ ਹੈ ਤੇ ਅਸੀਂ ਜੋ ਸਾਡੇ ਤੋਂ ਵੱਧ ਤੋਂ ਵੱਧ ਬਣਿਆ, ਅਸੀਂ ਉਹ ਕਰਾਂਗੇ, ਅਸੀਂ ਉਹਨਾਂ ਦੇ ਨਾਲ ਹੈ।